ਗੰਢੇ ਦੀ ਪਟਾਈ ਹੋ ਚੁੱਕੀ ਹੈਗੀ, ਪ੍ਰੋਪਰ ਜਿਹੜਾ ਘੇਰ ਵੀ ਆ ਚੁੱਕਿਆ। ਬਾਕੀ ਤੁਸੀਂ ਸਾਈਡ ਤੇ ਜਿਹੜੇ ਗੱਟੇ ਦੇਖ ਸਕਦੇ ਹੋ, ਕਿਸਾਨ ਨੇ ਗੱਟਿਆਂ ਦੇ ਵਿੱਚ ਗੰਢੇ ਦੀ ਜਿਹੜੀ ਭਰਤੀ ਕੀਤੀ ਹੋਈ ਆ। ਗੰਢਾ ਪੱਟਣ ਤੋਂ 20-25 ਦਿਨ ਪਹਿਲਾਂ ਕਿਸਾਨ ਦੀ ਆਪਣੇ ਵੀਡੀਓ ਬਣਾਈ ਸੀ ਵੀ ਸਾਰੀ ਜਾਣਕਾਰੀ ਪੁੱਛੀ, ਕਿਹੜਾ ਸੀਡ ਹੈ, ਕਦੋਂ ਲਾਇਆ ਤੇ ਕਿੰਨਾ ਕੁ ਜਿਹੜਾ ਘੇਰ ਆ ਸਕਦਾ। ਅੱਜ ਕਿਸਾਨ ਦੇ ਨਾਲ ਦੁਬਾਰੇ ਆਪਾਂ ਜਾਣਕਾਰੀ ਲੈਣ ਦੇ ਲਈ ਆਏ ਹਾਂ ਵੀ ਇਸ ਵੈਰਾਈਟੀ ਦਾ ਤੁਹਾਡੇ ਕਿੰਨਾ ਕੁ ਜਿਹੜਾ ਘੇਰ ਰਿਹਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਨਾਮ ਕੀ ਆਪਣਾ?
ਸੁਰਜੀਤ ਸਿੰਘ।
ਪਿੰਡ ਜੀ?
ਆਲਮਪੁਰ ਬੋਦਲਾ।
ਮੋਬਾਈਲ ਨੰਬਰ ਬਾਈ?
ਜ਼ਿਲ੍ਹਾ ਮਾਨਸਾ। ਮੋਬਾਈਲ ਨੰਬਰ 9878097057।
ਬਾਈ ਜੀ, ਪਹਿਲਾਂ ਤਾਂ ਦੱਸੋ, ਗੰਢੇ ਦੀ ਖੇਤੀ ਨੂੰ ਕਰਦਿਆਂ ਨੂੰ ਤੁਹਾਨੂੰ ਕਿੰਨਵਾਂ ਸਾਲ ਹੈ?
ਤੀਸਰਾ ਸਾਲ ਹੈ ਜੀ।
ਤੀਸਰਾ ਸਾਲ ਹੈ।
ਹਾਂਜੀ।
ਇਸ ਸਾਲ ਰਕਬਾ ਕਿੰਨਾ ਲਾਇਆ ਸੀ ਗੰਢੇ ਦਾ?
ਇਸੇ ਸਾਲ ਸਾਡੇ ਕੋਲ ਮਤਲਬ ਹੈਗੇ ਨੇ 5 ਕਨਾਲਾਂ ਨੇ ਜੀ।
5 ਕਨਾਲਾਂ ਨੇ।
ਹਾਂਜੀ।
ਹੁਣ ਤੱਕ ਕਿੰਨੇ ਕਨਾਲਾਂ ਦੇ ਵਿੱਚੋਂ ਗੰਢੇ ਦੀ ਜਿਹੜੀ ਪਟਾਈ ਹੋ ਗਈ ਤੁਹਾਡੀ?
ਹੁਣ ਆਪਣੇ ਕੋਲ 2.25 ਕਨਾਲਾਂ ਦੀ ਹੋ ਗਈ ਪਲੱਸ।
2.25 ਕਨਾਲਾਂ ਦੀ ਹੋ ਗਈ।
ਹਾਂ, ਥੋੜਾ ਉੱਤੇ।
ਠੀਕ ਹੈ। ਤੇ ਬਾਈ ਜੀ, ਪਹਿਲਾਂ ਤਾਂ ਇਸ ਵੈਰਾਈਟੀ ਬਾਰੇ ਦੱਸੋ ਵੀ ਵੈਰਾਈਟੀ ਕਿੱਥੋਂ ਦੀ ਹੈ?
Pink red dark red.
ਠੀਕ ਹੈ ਜੀ।
ਪਿੰਕ ਰੈੱਡ ਡਾਰਕ ਰੈੱਡ ਹੈ ਇਹ।
ਅੱਛਾ ਜੀ।
ਸਰਚ ਵੈਰਾਈਟੀ।
ਠੀਕ ਹੈ।
ਆਪਣਾ ਜਸਪਾਲ ਸਿੰਘ ਓਨੀਅਨ।
ਅੱਛਾ।
ਮਾਰਕਾ ਆਪਣਾ ਰਤੀਆ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਜੀ, ਤੁਸੀਂ ਨੇ ਗੰਢੇ ਦੀ ਜਿਹੜੀ ਟਰਾਂਸਪਲਾਂਟਿੰਗ ਕਰੀ ਸੀ ਤੇ ਕਿੰਨੀ ਤਰੀਕ ਨੂੰ ਕੀਤੀ ਸੀਗੀ?
ਇਹ ਜੀ 16 ਦਸੰਬਰ ਨੂੰ।
16 ਦਸੰਬਰ।
16 ਤੋਂ 23 ਤੱਕ।
ਅੱਛਾ ਜੀ।
ਹਾਂਜੀ।
ਤੇ ਬਾਈ ਫਿਰ ਖਾਦ ਖੁਰਾਕ ਕੀ ਯੂਸ ਪਾਈ ਥੱਲੇ?
ਖਾਦ ਖੁਰਾਕ ਜੀ ਬਸ ਥੱਲੇ ਆਪਣਾ DAP, potash, zinc, ਲੋਹਾ।
ਅੱਛਾ ਜੀ।
ਇਹ ਹੈ ਮਤਲਬ ਤਿਆਰੀ ਵੇਲੇ।
ਠੀਕ ਹੈ।
ਉਦੋਂ ਬਾਅਦ ਬਸ ਕੁਛ ਨਹੀਂ ਪਾਇਆ। ਜੇ ਕੋਈ ਤਿਲ ਤੱਪਾ ਆਉਂਦਾ ਹੈ ਤਾਂ 12 63 ਕਰਜਟ ਤੇ ਡੈਲੀਗੇਟ ਦਵਾਈ।
ਅੱਛਾ ਜੀ। ਠੀਕ ਹੈ।
ਤੇ ਸੈਜਮੈਂਟੇਨ ਵਾਲੀ ਤੇ ਪਟਾਸ ਉੱਪਰ ਤਰਲ।
ਅੱਛਾ ਜੀ। ਠੀਕ ਹੈ। ਤੇ ਕੋਈ ਗੁੱਡ ਗਡਾਰਾ ਬਾਈ?
ਇਹ ਦਵਾਈਆਂ ਹੁੰਦੀਆਂ ਨੇ। ਨਾ, ਗੁੱਡ ਨਹੀਂ ਕਰੀ ਜੀ।
ਇੱਕ ਵੀ ਗੁੱਡ ਨਹੀਂ ਕਰੀ ਹੈਗੀ?
ਨਾ ਨਾ, ਕੋਈ ਨਹੀਂ ਕਰੀ।
ਤੇ ਪਾਣੀ ਫਿਰ ਕਿਵੇਂ ਦਾ ਲਾਉਣਾ ਪੈਂਦਾ ਬਾਈ?
ਪਾਣੀ ਵੀਰੇ ਜਦੋਂ ਆਪਾਂ ਲਾਤੀ ਇਹ ਮਤਲਬ 16 ਦਸੰਬਰ ਨੂੰ ਤੋਂ ਲੱਗ ਚੁੱਕਿਆ ਸੀਗਾ।
ਅੱਛਾ ਜੀ।
ਤੇ ਇਹਨੂੰ ਕਲੀਅਰ ਹੋ ਗਿਆ ਸੀ ਆਪਣਾ।
ਠੀਕ ਹੈ।
ਤੇ ਉਦੋਂ ਬਾਅਦ ਅਸੀਂ 8 ਦਿਨਾਂ ਬਾਅਦ ਪਾਣੀ ਲਾਤਾ।
ਅੱਛਾ।
ਯਾਨੀ ਕਿ 30 ਜਨਵਰੀ ਤੱਕ, 30 ਦਸੰਬਰ ਤੱਕ।
ਠੀਕ ਹੈ। ਠੀਕ ਹੈ।
30 ਦਸੰਬਰ ਨੂੰ ਲਾਤਾ ਪਾਣੀ।
ਓਕੇ।
ਉਦੋਂ ਬਾਅਦ ਆਪਣਾ ਦਵਾਈ ਆਉਂਦੀ ਏ ਪੈਂਡਾਮੈਥਰੀਨ।
ਠੀਕ ਹੈ।
ਉਹ ਪਾਈ ਹੈ ਢੋਲੀ ਦੀ 250 ਗ੍ਰਾਮ।
ਅੱਛਾ।
ਉਹ ਅਸੀਂ ਮਤਲਬ ਏਕੜ ਦੇ ਹਿਸਾਬ ਨਾਲ 5 ਢੋਲੇ ਹੁੰਦੇ ਨੇ।
ਠੀਕ ਹੈ।
ਤੇ ਉਹ ਕਰਤੀਆਂ।
ਅੱਛਾ ਜੀ। ਤੇ ਬਾਈ ਜੀ, ਜਿਵੇਂ ਹੁਣ ਅੱਜ ਤੁਸੀਂ ਗੰਢੇ ਦੀ ਹਾਰਵੈਸਟਿੰਗ ਕਰ ਲਈ, ਇਹਦੇ ਵਿੱਚ ਜਿਵੇਂ ਕਿਸਾਨ ਬਾਈ ਗੰਢਾ ਲਾ ਲੈਂਦੇ ਆ, ਜ਼ਿਆਦਾ ਨਿੱਸਰ ਜਾਂਦਾ ਹੈਗਾ, ਕੋਈ ਨਿੱਸਰਨ ਦੀ ਪ੍ਰੋਬਲਮ ਆਈ ਸੀ?
ਨਹੀਂ, ਕੋਈ ਨਿਸਰਿਆ ਨਹੀਂ ਜੀ ਆਪਣਾ ਪਿਆਜ਼। ਤੁਸੀਂ ਪਹਿਲਾਂ ਹੀ ਵੀਡੀਓ ਬਣਾਈ ਉਹਦੇ।
ਹਾਂਜੀ ਹਾਂਜੀ।
ਕੋਈ ਦੇਖਿਆ ਤੁਹਾਨੂੰ?
ਨਾ ਜੀ।
ਆਪਣਾ ਕੋਈ ਨਿਸਾਰੂ ਨਹੀਂ ਹੁੰਦਾ ਜੀ, ਕੋਈ ਇਹ ਚ ਪੜਾਕਾ ਨਹੀਂ ਮਾਰਦਾ, ਨਾ ਹਰਾ ਹੋਵੇ ਗੰਢਾ ਇਹ ਬਾਅਦ ਚ।
ਅੱਛਾ ਜੀ।
ਚਾਹੇ 2 ਮਹੀਨੇ ਘਰੇ ਪਿਆ ਰਹੇ।
ਠੀਕ ਹੈ।
ਅੱਜ ਅਸੀਂ ਪੱਟ ਕੇ ਹੁਣ ਭਰ ਰਹੇ ਹਾਂ।
ਠੀਕ ਹੈ।
5 ਦਿਨ ਹੋ ਗਏ ਸਾਡੀ ਪਟਾਈ ਨੂੰ, ਆਹ ਅਸੀਂ ਭਰ ਰਹੇ ਹਾਂ। ਦੇਖੋ, ਆਹ ਦੇਖੋ ਪਿਆਜ਼ ਆਪਣਾ।
ਠੀਕ ਹੈ।
ਤੇ ਭਰ ਰਹੇ ਹਾਂਗੇ। ਹੁਣ ਅਸੀਂ ਅੰਦਰ ਲਾਈ ਜਾਣਾ ਸਟੋਰ ਦੇ ਵਿੱਚ।
ਅੱਛਾ ਜੀ।
2 ਮਹੀਨੇ ਪਿਆ ਰਹੂਗਾ, 2 ਮਹੀਨੇ ਬਾਅਦ ਕੇਰਾਂ ਢੇਰੀ ਕਰਕੇ ਹੱਥ ਮਾਰ ਦਾਂਗੇ, ਫੁਲਕ ਲਾ ਦਾਂਗੇ ਇਹਦਾ।
ਤੇ ਠੀਕ ਹੈ ਬਾਈ, ਜਿਵੇਂ ਹੁਣ ਅੱਛਾ, ਯੂਰੀਆ ਘੱਟ ਪਾਉਂਦੇ ਹੋ।
ਨਿਸਰੂਗਾ ਨਹੀਂ ਇਹ, ਪੁੰਗਰੂਗਾ ਨਹੀਂ ਉੱਤੋਂ। ਇਹਦੇ 'ਚ ਯੂਰੀਆ ਨਹੀਂ ਪੈਂਦਾ ਜੀ, ਯੂਰੀਆ ਘੱਟ ਪਾਓ। ਯਾਨੀ ਕਿ ਯੂਰੀਆ ਅਸੀਂ ਨਾ ਮਾਤਰ ਮੰਗੂਆਂ ਜੇ ਅਸੀਂ ਪਾਉਣੇ ਆ ਤਕਰੀਬਨ 1 ਏਕੜ ਮਗਰ 45 ਕਿਲੋ ਪੈਂਦਾ ਹੈ ਪੂਰੇ ਸੀਜ਼ਨ ਦਾ 4-5 ਮਹੀਨਿਆਂ 'ਚ।
ਅੱਛਾ। ਅੱਛਾ ਜੀ।
ਉਹ ਵੀ ਅਸੀਂ ਜਦੋਂ ਪਾਣੀ ਸ਼ੁਰੂ ਹੋ ਜਾਂਦਾ ਹੈ ਉਦੋਂ ਮਤਲਬ 10 15 ਕਿਲੋ ਲਾਉਣ, 10 ਕਿਲੋ ਲਾਉਣੇ ਕਿੱਲੇ 'ਚ।
ਅੱਛਾ ਅੱਛਾ। ਤੇ ਬਾਈ ਹੁਣ ਜਿਹੜਾ ਫਾਰਮਰ ਲੈਵਲ ਤੁਸੀਂ ਸੇਲ ਕਰ ਰਹੇ ਹੋ ਗੱਟਾ, ਗੱਟੇ ਦੀ ਭਰਤੀ ਕਿੰਨੇ ਕਿਲੋ ਦੀ ਕੀਤੀ ਹੋਈ ਹੈ?
ਨਾ ਮਾਤਰ ਨੂੰ ਅਸੀਂ ਤਕਰੀਬਨ ਕੁਇੰਟਲ ਦੇ ਹਿਸਾਬ ਨਾਲ ਦੇ ਰਹੇ ਹਾਂ ਜੀ 18।
1800 ਰੁਪਏ ਕੁਇੰਟਲ, 18 ਰੁਪਏ ਕਿਲੋ ਮੰਨ ਲਾ।
ਹਾਂਜੀ ਹਾਂਜੀ, 18 ਰੁਪਏ ਕਿਲੋ ਜੀ।
ਅੱਛਾ ਜੀ।
ਹਾਂਜੀ, ਸਾਡੇ ਇੱਥੇ ਹੀ ਵਿਕ ਰਿਹਾ ਹੈਗਾ।
ਅੱਛਾ ਜੀ।
ਜਿਹੋ ਜਿਹਾ ਕੋਈ ਕਸਟਮਰ ਹੋਇਆ ਉਹੋ ਜਿਹਾ ਭਰਤੀ ਕਰ ਦਿੰਦੇ ਹਾਂ।
ਠੀਕ।
40 ਵੀ ਹੈਗੀ, 28 ਵੀ ਹੈਗੀ ਜੀ।
ਅੱਛਾ ਜੀ।
ਛੋਟਾ ਮਤਲਬ ਕਸਟਮਰ ਨੂੰ 28 ਦੇ ਦਿੰਦੇ ਹਾਂ, ਨਹੀਂ ਕੁਇੰਟਲ।
ਠੀਕ ਹੈ। ਅੱਛਾ ਅੱਛਾ ਜੀ।
ਹਾਂਜੀ, ਇਹ 28 ਕਿਲੋ ਦੀ ਭਰਤੀ ਆਪਣੀ ਜੀ, 56 ਕਿਲੋ ਹੋ ਗਿਆ।
ਠੀਕ। ਠੀਕ ਹੈ।
ਜੇ ਕੋਈ ਜਿਹੇ ਜਿਹੀ ਪਹੁੰਚ ਹੋਵੇ ਉਹ ਲੈ ਜਾਂਦਾ।
ਓਕੇ। ਠੀਕ ਹੈ ਬਾਈ, ਜਿਵੇਂ ਤੁਸੀਂ ਜਿਹੜੀ
ਇੱਕ ਸਾਂਟਿਆ ਹੋਇਆ ਬਰੀਕ ਪਿਆਜ਼ ਹੈ ਨਹੀਂ ਆਪਣੇ ਕੋਲ।
ਅੱਛਾ ਹਾਂ ਜੀ, ਜਿਵੇਂ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ ਬਾਈ, ਜਿਹੜਾ ਗੰਡਾ ਗਾ ਨਾ, ਨਾ ਤਾਂ ਸਾਈਜ਼ ਵੱਡਾ ਨਾ ਵਾਲਾ ਛੋਟਾ, ਕਿਉਂਕਿ ਜਿਹੜਾ ਬਈ ਵਾਲਾ।
ਇਹ ਵਿਕਰੀ ਵਾਲਾ ਜੀ।
ਅੱਛਾ ਜੀ।
ਹਾਂਜੀ, ਇਹਨੂੰ ਫਿਰ ਇੱਕ ਬੰਦਾ ਲੈਂਦਾ ਹੈਗਾ, ਨਾ ਇਹ ਗਲੇ ਨਾ ਇਹ ਮਤਲਬ ਹਰਾ ਹੋਵੇ।
ਠੀਕ ਹੈ। ਅੱਛਾ। ਅੱਛਾ ਠੀਕ ਹੈ। ਤੇ ਅਗਲੇ ਸਾਲ ਬਾਈ ਜੇ ਕਿਸਾਨ ਭਰਾ ਲਾਉਣਾ ਵੀ ਚਾਹੁੰਦੇ ਨੇ ਗੰਢਾ, ਤੇ ਉਹਦੀ ਪਨੀਰੀ ਕਿੱਥੋਂ ਮਿਲੇਗੀ, ਤੁਸੀਂ ਤਿਆਰ ਕਰਨੀ ਅਗਲੇ ਸਾਲ?
ਪਨੀਰੀ ਆਪਾਂ ਲਾਵਾਂਗੇ ਜੀ, ਪਲਾਂਟ ਉਹਦੇ ਨਰਸਰੀ ਲਾਵਾਂਗੇ।
ਅੱਛਾ ਜੀ।
ਉਸ ਟਾਈਮ ਅਸੀਂ ਅਵੇਲੇਬਲ ਕਰਾ ਦਾਂਗੇ, ਡਿਲੀਵਰੀ ਕਰਾਵਾਂਗੇ, ਜਾਣਕਾਰੀ ਵੀ ਦੇਵਾਂਗੇ।
ਠੀਕ ਹੈ ਜੀ।
ਔਰ ਜੇ ਕੋਈ ਲਾਉਣਾ ਚਾਹੁੰਦਾ ਹੈ ਪਿਆਜ਼ ਇਹ, ਤਾਂ ਅਸੀਂ ਉਹਨੂੰ ਪੂਰਾ ਗਾਈਡ ਕਰਾਂਗੇ ਪੂਰਾ ਸੀਜ਼ਨ ਹਾਰਵੈਸਟ ਤੱਕ।
ਠੀਕ ਹੈ। ਅੱਛਾ। ਠੀਕ ਹੈ। ਹੁਣ ਤੱਕ ਬਈ ਜੇ ਗੱਲ ਕਰੀਏ ਕਨਾਲ ਦੀ ਕਿੰਨੀ ਈਲਡ ਆਈ ਅੱਜ ਤੱਕ?
ਅੱਜ ਅਸੀਂ ਕੱਲ, ਅੱਜ ਤੁਸੀਂ ਆਏ ਹੋ, ਅੱਜ ਗਿਣਿਆ ਤੁਹਾਡੇ ਸਾਹਮਣੇ ਹੁਣੀ ਦੇਖਿਆ ਕੱਢ ਕੇ ਵੀ ਪਹਿਲਾਂ ਅਸੀਂ ਤਾਂ ਅੰਦਰ ਲਾਈ ਜਾਣਾ ਸਟੋਰ 'ਚ ਵੀ ਜਿਹਦੇ ਕੋਈ ਵੀਡੀਓ ਦੇਖਾਂਗੇ।
ਠੀਕ ਹੈ। ਅੱਛਾ ਜੀ। ਠੀਕ ਹੈ।
ਅਸੀਂ ਕੱਲ ਆਹ ਕੁਆਂਟੀਟੀ ਕੀਤੀ ਹੈ, ਹੁਣ ਸਾਡੇ ਕੋਲ 2 ਕਨਾਲ 2 ਮਰਲੇ, 3 ਕੁ ਮਰਲੇ ਦੀ, 4 ਮਰਲੇ ਇਹ, ਇਹਦੇ ਵਿੱਚੋਂ 143 ਗੱਟੇ ਭਰ ਗਏ ਜੀ।
ਅੱਛਾ ਜੀ। 143 ਗੱਟੇ ਭਰ ਗਏ।
ਗੱਟੇ ਭਰ ਗਿਆ ਪਏ ਨੇ, ਕੁਛ ਤਾਂ ਕੁਛ ਅੰਦਰ ਲਾਏ ਪਏ ਨੇ, ਕੁਛ ਹਾਲੇ ਥੱਲੇ ਪਿਆ ਹੈਗਾ।
ਦੋ ਕਨਾਲ ਤਿੰਨ ਮਰਲੇ ਸੀ।
ਹਾਂਜੀ, 2.25 ਕਨਾਲ ਲਾ ਲਓ, ਕਿਉਂਕਿ 20 ਮਰਲੇ ਹੁੰਦੇ ਨੇ ਨਾ ਕਨਾਲ ਦੇ, 2.25 10 ਮਰਲੇ ਹੋਣਗੇ, 2.25 ਕਨਾਲ ਲਾ ਲਓ, 10 ਮਰਲਿਆਂ ਦੀ ਹੋ ਗਈ ਇਹ,
ਅੱਛਾ। ਠੀਕ ਹੈ। ਹਾਂਜੀ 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 ਹਾਂਜੀ। ਠੀਕ ਹੈ ਠੀਕ ਹੈ। ਹਾਂਜੀ ਬਾਈ, ਕਿਸਾਨ ਨੇ ਉਸ ਦਿਨ ਵੀ ਦੱਸਿਆ ਸੀ ਵੀ 22-23 ਮਣ ਜਿਹੜੀ ਇੱਕ ਕਨਾਲ ਦੀ ਬਾਈ ਈਲਡ ਆਉਣੀ ਹੈਗੀ ਅੱਜ।
2.25 ਮਰਲੇ। ਹਾਂ, ਉਹ ਤਾਂ ਆਉਣੀ ਆਉਣੀ ਹੈ। ਹੁਣ ਸਾਡਾ 52 51 ਮਣ ਲਿਖ ਰਿਹਾ ਅੱਜ ਦੀ ਘੜੀ ਮੈਂ ਦੇਖਿਆ, ਹੁਣ ਕੈਲਕੂਲੇਸ਼ਨ ਕਰਕੇ ਦੇਖਿਆਗਾ, ਕਿਉਂਕਿ 52 53 ਮਣ ਨਿਕਲੇ ਹੀ ਨਿਕਲੇ।
ਅੱਛਾ ਜੀ। ਠੀਕ ਹੈ।
ਹੁਣ ਤਾਂ ਕੈਲਕੂਲੇਸ਼ਨ ਕਰ ਦਿੰਦੇ ਪਏ ਆ 22 21 22 21 22 ਬਸ।
ਠੀਕ ਹੈ। 21-22 ਕੁਇੰਟਲ ਬਾਈ ਕਨਾਲ ਦੇ ਵਿੱਚੋਂ ਨਿਕਲਦੀ ਵਧੀਆ ਟੌਪ ਦੀ ਵੈਰਾਈਟੀ ਨਿਕਲਦੀ ਹੈ।
ਇਹ ਨਿਕਲਦੀ ਨਿਕਲਦਾ ਹੈ, ਨਿਕਲੂਗਾ ਜੀ ਬਸ।
ਨਹੀਂ ਆਪਾਂ ਗੰਡਾ ਜ਼ਿਆਦਾ ਲਾ ਲੈਂਦੇ, ਖੇਤਾਂ ਦੇ ਵਿੱਚ ਵੀ ਲਾ ਲੈਂਦੇ ਆਪਾਂ, ਜਾਂ ਨਸਾਰੂ ਹੋ ਜਾਂਦਾ ਜਾਂ ਥੱਲੇ ਟਿੰਡਲ ਜਿਹਾ ਬਣ ਜਾਂਦਾ।
ਉਹ ਐਂ ਹੈ ਜੀ, ਜਦੋਂ ਆਪਾਂ ਯੂਰੀਆ ਵੱਧ ਪਾਈ ਜਾਂਦੇ ਆ, ਉਹਦੇ ਨਾਲ ਮਤਲਬ ਸਾਈਜ਼ ਤਾਂ ਮੋਟਾ ਹੋ ਜਾਂਦਾ, ਵਿੱਚ ਜਾਨ ਨਹੀਂ ਰਹਿੰਦੀ, ਵਜਨ ਨਹੀਂ ਰਹਿੰਦਾ ਪਿਆਜ਼ ਦਾ।
ਅੱਛਾ। ਅੱਛਾ।
ਵਜਨ ਨਾ ਰਹਿਣ ਕਰਕੇ ਉਹ ਬਾਅਦ ਚ ਇਹਦੇ ਵਿੱਚ ਪੈਪ ਜੀ ਬਣ ਜਾਂਦੀ ਹੈ, ਜਿਹੜੀ ਤੇ ਇਹਦੀ ਭੁੱਖ ਹੁੰਦੀ ਹੈ ਉਹ ਖਤਮ ਹੋ ਜਾਂਦੀ ਹੈ, ਉਹ ਵਿੱਚੋਂ ਜਾਨ ਖਤਮ ਹੋ ਜਾਂਦੀ ਹੈ ਯੂਰੀਆ ਕਰਕੇ, ਉਹ ਜਾਂਦਾ ਵਿੱਚ ਜਾਂਦਾ, ਉਹ ਥੋਥਲਾ ਰਹਿ ਜਾਂਦਾ, ਵਜਨ ਆਉਂਦਾ ਨੀਗਾ।
ਅੱਛਾ ਜੀ। ਆਪਾਂ ਬਾਈ ਜਿਹੜੇ ਖੇਤਾਂ ਵਿੱਚ ਗੰਢੇ ਲਾਉਣਾ, ਆਪਾਂ ਕਹਿਣਾ ਬਾਈ ਯਾਰ ਇਹਦੇ ਵਿੱਚ ਆਪਾਂ ਯੂਰੀਆ ਨਹੀਂ ਪਾਉਂਦੇ, ਕੁਛ ਨਹੀਂ ਕਰਦੇ। ਦੇਖੋ ਜਿਹੜੇ ਤੱਤਾਂ ਵਾਲੀਆਂ ਸਪਰੇਹਾਂ ਨੇ ਜਾਂ ਜਿਵੇਂ ਕੋਈ ਤੇਲਾ ਵਗੈਰਾ ਆਉਂਦਾ ਜਾਂ ਕੋਈ ਜਿਹੜਾ ਸੁੰਡ ਵਗੈਰਾ ਪੈਂਦਾ, ਇਹਦੇ ਵਾਸਤੇ ਦੇਖੋ ਆਪਾਂ ਨੂੰ ਕੋਈ ਨਾ ਕੋਈ ਤਾਂ ਦਵਾਈ ਦੇਖ ਕਰਨੀ ਪਊ। ਜਮਾਂ ਪਿਓਰ ਔਰਗੈਨਿਕ ਤਾਂ ਇਹ ਹੁੰਦਾ ਨਹੀਂ ਹੈਗਾ ਕੱਲੇ।
ਆਰਗੈਨਿਕ ਤਾਂ ਕਰਿਆ ਨਹੀਂ ਆਪਾਂ ਇਹ ਆਰਗੈਨਿਕ ਨਹੀਂ ਕਰਿਆ ਜੀ।
ਹਾਂ ਕਰ।
ਮੇਰੇ ਕਹਿਣ ਦਾ ਮਤਲਬ ਇਹ ਝਾੜ ਵਧਾਉਣ ਦੀ ਆਪਣੇ ਕੋਲੇ ਤਕਨੀਕ ਹੈ ਵੀ ਝਾੜ ਕਿਵੇਂ ਵੱਧਦਾ।
ਠੀਕ ਹੈ। ਓਕੇ।
ਇਹਨੂੰ ਪਹਿਲੇ ਮਤਲਬ 2 ਮਹੀਨੇ ਪਾਣੀ ਰੋਕ ਕੇ ਰੱਖੋ, ਉਹ ਨਦੀਨ ਨਾ ਹੋਊਗਾ।
ਅੱਛਾ ਜੀ। ਠੀਕ ਹੈ।
ਯਾਨੀ ਕਿ ਦਸੰਬਰ ਦੇ ਵਿੱਚ ਆਪਾਂ ਇੱਕ ਮਹੀਨਾ ਐਡਵਾਂਸ ਲਾ ਦਿਓ ਇਹਨੂੰ, ਸਿਆਲ ਚ ਲਾ ਦਿਓ, ਪੱਕੇ ਗੰਢਾ, ਪੱਕਾ ਗੰਢਾ ਇਹ।
ਠੀਕ ਹੈ।
ਇਹ ਚਾਹੇ 6 ਮਹੀਨੇ ਪਏ ਰਹੇ ਤੁਹਾਡੇ ਘਰ।
ਅੱਛਾ।
ਇਹਨੂੰ ਇੱਕ ਮਹੀਨਾ ਪਹਿਲਾਂ ਆਉਣਾ, ਮਤਲਬ ਇਹ ਦਸੰਬਰ ਮਹੀਨੇ ਦੇ ਪਹਿਲੀ ਤਰੀਕ ਚ ਲਾ ਦਿਓ। ਅਸੀਂ ਤਾਂ ਲੇਟ ਲਾਇਆ ਥੋੜਾ ਜਿਹਾ, 10 ਦਿਨ।
ਅੱਛਾ।
ਅਗਲੀ ਵਾਰ ਅਸੀਂ ਇਹਨੂੰ 1 ਦਸੰਬਰ ਨੂੰ ਸ਼ੁਰੂ ਕਰਾਂਗੇ।
ਠੀਕ ਹੈ।
1 ਜੋ 2 ਦਸੰਬਰ ਨੂੰ ਸ਼ੁਰੂ ਕਰ ਦਾਂਗੇ।
ਠੀਕ ਹੈ।
ਜਿੰਨਾ ਇਹਨੂੰ ਐਡਵਾਂਸ ਲਾ ਦਾਂਗੇ, ਓਨਾ ਟਾਈਮ ਵੱਧ ਮਿਲ ਜੂਗਾ।
ਅੱਛਾ ਜੀ।
ਨਹੀਂ ਲੋਕ ਜਾ ਕੇ 13 ਜਨਵਰੀ ਨੂੰ ਲਾਉਂਦੇ ਨੇ, ਉਦੋਂ ਸਾਡਾ ਗੰਢਾ ਚੱਲ ਪੈਂਦਾ ਹੈ।
ਠੀਕ ਹੈ। ਹਾਂ, ਲੋਹੜੀ ਵੇਲੇ ਲਾਉਂਦੇ ਆ ਆਪਣੇ ਤਾਂ ਜ਼ਿਮੀਂਦਾਰ ਜ਼ਿਆਦਾਤਰ ਤਾਂ।
ਹਾਂ, ਜਿਹੜਾ ਉਸ ਟਾਈਮ ਇਹ ਝਾੜ ਵਧਾਉਂਦਾ ਹੈਗਾ।
ਅੱਛਾ।
ਠੰਡ ਰਹਿ ਜਾਂਦੀ ਹੈ, ਠੰਡ ਦੇ ਵਿੱਚ ਆ ਕੇ ਇਹਨੇ ਝਾੜ ਵਧਾਉਣੀ ਵਧਾਉਣਾ।
ਠੀਕ ਹੈ। ਠੀਕ ਹੈ ਜੀ, ਸ਼ੁਕਰੀਆ ਬਾਈ। ਕਰ ਦਿਓ।